ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਇਹ ਬਣਾ ਰਹੇ ਹਾਂ ਆਪਾਂ ਆਪਣੇ ਜਿਹੜੀ ਕਣਕ ਹੈ ਉਹ 'ਤੇ ਯੂਰੀਆ ਪਾਉਣਾ। ਉਹ ਕਣਕ ਜਿਹੜੀ ਆਪਾਂ ਦੱਸੀ ਤੀ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਕਈ ਵਾਰ ਜ਼ਿਕਰ ਕਰਿਆ ਵੀ ਉਹ ਪਾਣੀ ਨਾਲ ਥੋੜ੍ਹੀ ਜਿਹੀ ਡਾਊਨ ਜਿਹੀ ਪੈ ਗਈ। ਉਹਦੇ 'ਤੇ ਆਪਾਂ ਪਹਿਲਾਂ ਸਪਰੇਅ ਵੀ ਕਰੀ ਤੀ ਇੱਕ ਤਾਕਤ ਵਾਲੀ, ਉਹ 'ਚ ਕਈ ਚੀਜ਼ਾਂ ਮਿਲਾਈਆਂ ਤੇ ਸਲਫਰ ਵਗੈਰਾ ਹੋਰ ਕਾਫੀ ਚੀਜ਼ਾਂ ਦਾ ਉਹ ਕਰਿਆ ਤੀ। ਉਹ ਹੁਣ ਕਣਕ ਕੁਛ ਮਾਤਰਾ 'ਚ ਤਾਂ ਉਹਦਾ ਮੰਨ ਲਓ ਵੀ ਉਹ ਸੁੱਕ ਕੇ ਉਹ ਹੋ ਗਈ, ਬਾਕੀ ਦੀ ਜਿਹੜੀ ਕੁਛ ਮਾਤਰਾ ਬਚਦੀ ਤੀ ਉਹ ਥੋੜ੍ਹੀ ਜਿਹੀ ਕਮਜ਼ੋਰ ਆ। ਹੁਣ ਉਹਦੇ ਵਿੱਚ ਆਪਾਂ ਨੂੰ ਰਿਓ ਤਾਂ ਪੂਰੇ ਪਹਿਲਾਂ ਕਰ ਲਏ ਤੇ ਤਕਰੀਬਨ ਹੋ ਗਏ ਤੇ, ਪਰ ਹੁਣ ਥੋੜ੍ਹੀ ਜਿਹੀ ਘਾਟ ਜਿਹੀ ਮਹਿਸੂਸ ਹੋ ਰਹੀ ਆ ਵੀ ਉਹਦੇ ਵਿੱਚ ਹੋਰ ਰਿਓ ਪਾਉਣਾ, ਉਹ ਦਿਖਾ ਰਹੇ ਆ।
ਚੱਲ।
ਆ ਚੱਲਿਆ ਉੱਧਰ ਨੂੰ
ਲੈ। ਅੱਛਾ।
ਲੈ ਕੇ,
ले रुक, ध्यान रख जा। अच्छा ना।
ਆ ਰੇੜੇ ਤੇ ਬੈਠੇ ਜਾਂਦੇ ਆ।
ਹੈ।
ਆ ਦੇਖੀ ਤੂੰ ਗੇਰ ਨਾ ਦੇਈ। ਇਹ ਹੁਣ ਉੱਥੇ ਪਾਉਣੀ ਆ। ਆ ਪਿਆ ਯੂਰੀਏ ਦਾ ਥੈਲਾ, ਉਹ ਦਿਖਾਉਂਦੇ ਆ ਜਾ ਕੇ ਉਹ ਵੀ।
ਹੈ।
ਆ ਜਾ ਰਹੇ ਆ ਉੱਧਰ ਨੂੰ। ਇਹ
ਕਰਨ
ਇੱਦਾਂ ਦੀ ਆਹ ਕਣਕ ਆ ਜਿਹੜੀ
ਕਰਨ ਲੱਗ ਗਿਆ।
ਇਹ ਹੁਣ ਮੰਨ ਲਓ ਡੰਡੀ ਚੜ੍ਹੀ ਹੋਈ ਹੈ, ਥੋੜ੍ਹੇ ਜਿਹੇ ਦਸ ਪੰਦਰਾਂ ਵੀਹ ਕੁ ਦਿਨਾਂ 'ਚ ਨਿਸਰ ਆਊਗੀ ਇਹ।
ਲੈ।
ਉਹ ਵੀ ਕਣਕ ਇਹਦੇ ਨਾਲ ਦੀ ਉਹ ਹੈ, ਵੈਸੇ ਉਹ ਪਾਣੀ ਨੇ ਥੋੜ੍ਹੀ ਜਿਹੀ ਮਾਰ 'ਚ ਆ ਗਈ, ਪਾਣੀ ਕਰਕੇ ਥੋੜ੍ਹੀ ਜਿਹੀ ਵਿੱਚ ਕਾਫੀ ਡੱਕੇ ਕੁਛ ਜਿੱਥੇ ਜ਼ਿਆਦਾ ਪਾਣੀ ਖੜ੍ਹਾ ਰਿਹਾ ਉਹ ਸੁੱਕ ਗਏ। ਬਾਕੀ ਦੀਆਂ ਨੂੰ ਕਹਿੰਦੇ ਵੀ ਚਲੋ ਤਾਕਤ ਹੋਰ ਦੇ ਦਈਏ ਥੋੜ੍ਹੀ ਜਿਹੀ, ਯੂਰੀਆ ਦੀ ਜ਼ਰੂਰਤ ਹੈ ਵੀ ਚੱਲ ਥੋੜ੍ਹੀ ਥੋੜ੍ਹਾ ਹਲਕਾ ਜਿਹਾ ਸਿੱਟਾ ਦੇ ਦਿੰਦੇ ਹਾਂ, ਉਹਦੇ ਵਾਸਤੇ ਉਹ ਕਰਿਆ। ਦਲੀਪ, ਕਿਵੇਂ ਲੱਗਦੀ ਆ ਹੁਣ ਕਣਕ ਉਹ?
ਵਧੀਆ ਸਾਰੇ ਨਿਸਰਨ ਵਾਲਾ ਹੋ ਗਿਆ ਜੀ।
ਨਾ ਉਹ ਜਿਹੜੀ ਪਰਲੀ ਆ ਆਪਣੀ, ਉਹ ਜਿੱਥੇ ਆਪਾਂ ਹੁਣ ਆਹ ਪਾਉਣ ਚੱਲੇ ਆ।
ਉਹ ਥੋੜਾ ਦਬਾ ਹੈ, ਉਸ ਤੇ ਮੈਂ ਖਾਦ ਪਾਉਣਾ ਹੈ ਹਜੇ।
ਅੱਛਾ।
ਹਾਂਜੀ, ਖਾਦ ਪਾਏ ਸੇ ਲੋਡ ਹੋ ਜਾਓ।
ਅੱਛਾ, ਠੀਕ ਹੈ। ਉਹੀ ਅੰਬ ਵਾਲੀ ਮੋਟਰ ਤੇ, ਜਿਹੜੀ ਜਾਮਣ ਅਤੇ ਅੰਬ ਵਾਲੀ ਮੋਟਰ ਕਹਿੰਦੇ ਆ, ਉਹਦੇ ਤੇ ਹੀ ਆ ਉਹ ਆਪਣਾ ਖੇਤ, ਉੱਥੇ ਹੀ ਚੱਲੇ ਆ। ਦਿਖਾਉਂਦੇ ਆ ਬਾਕੀ ਜਾ ਕੇ ਉੱਥੇ।
ਦੋਸਤੋ, ਆਹ ਖੇਤ ਆ ਉਹ ਜਿਹਦੇ 'ਤੇ ਆਪਾਂ ਜ਼ਿਕਰ ਕਰ ਰਹੇ ਹਾਂ, ਉਹ ਇੱਦਾਂ ਦੀ ਆਹ ਵਿੱਚ ਵਿੱਚ ਢਲੀਆਂ ਉਹ ਹੋਈਆਂ ਹੋਈਆਂ ਨੇ ਇਹ ਪਾਣੀ ਕਾਰਨ। ਇਹਦੇ 'ਤੇ ਹੀ ਆਪਾਂ ਯੂਰੀਆ ਪਾਉਣਾ ਹੁਣ ਦੁਬਾਰਾ। ਇਹ ਡੇਢ ਕਿੱਲੇ ਦੀ ਲਾਈਨ ਆ ਇਹ। ਇਹਦੇ 'ਤੇ ਇੱਕ ਥੈਲੇ ਜਾਣੀ ਪਾ ਦਾਂਗੇ ਹੁਣ, ਹਲਕਾ ਹਲਕਾ ਜਿਹਾ ਪੈ ਜੂ ਇਹ। ਇਕੜੇ ਉੱਥੇ ਤੱਕ ਆ ਇਹ। ਆ ਲੈ ਆਏ ਰੇੜਾ, ਇੱਥੇ ਖੜ੍ਹ ਗਏ ਆ ਕੇ ਤੇ ਪਾ ਰਹੇ ਆ। ਉਹ ਥੋੜ੍ਹਾ ਥੈਲਾ ਥੱਲੇ ਰੱਖ ਕੇ।
है कुत्ता के
ਹਾਂ, ਪੂਰਾ ਇਹ ਹਲਕੀ ਜਿਹੀ ਉਹ ਮਾਰੀ ਹੈਂ।
कितने?
ਹਾਂ, ਹਲਕਾ ਜਿਹਾ ਹੀ, ਜਿਹੜਾ ਸਾਰੇ 'ਚ ਆ ਜਾਵੇ। ਲਓ, ਇਹੋ ਜਿਹਾ ਖੇਤ ਆ ਜੀ ਇਹ। ਇਹ ਥੋੜ੍ਹਾ ਜਿਹਾ ਪਾਣੀ ਨੇ ਮਾਰਚ ਉਹ ਕਰਿਆ ਹੋਇਆ, ਥੋੜ੍ਹਾ ਜਿਹਾ ਕਮਜ਼ੋਰ ਹੋ ਗਏ ਜਾਣੀ ਇੱਦਾਂ ਵਿੱਚ ਡੱਕੇ ਕੁਛ ਸੁੱਕ ਵੀ ਗਏ। ਆਹ ਦੇਖੋ, ਹਾਂ, ਪਾਣੀ ਕਾਫੀ ਦਿਨ ਖੜ੍ਹਾ ਰਿਹਾ, ਇਸ ਕਰਕੇ ਇਹ ਥੋੜ੍ਹਾ ਜਿਹਾ ਕਮਜ਼ੋਰ ਹੋ ਗਿਆ। ਹਾਂ, ਹਲਕਾ ਜਿਹਾ ਹੀ ਰੱਖੀ ਸਾਰੇ। ਕਾਫੀ ਥਾਂ 'ਤੇ ਜਾਣੀ ਇੱਥੇ ਥੋੜ੍ਹਾ ਜਿਹਾ ਉਹ ਹੈ, ਮੰਨ ਲਓ ਵੀ ਪਾਣੀ ਖੜ੍ਹਾ ਰਿਹਾ, ਉਹ ਡਾਊਨ ਪੈ ਗਈ। ਹੁਣ ਥੋੜ੍ਹੀ ਜਿਹੀ ਸੁੱਕ ਕੇ ਉਹ ਹੋਈ ਆ ਇਹ। ਹਾਂ ਵੀ ਚੱਲ ਥੋੜ੍ਹੀ ਜਿਹੀ ਇਹਨੂੰ ਤਾਕਤ ਮਿਲ ਜੂ, ਹੋਰ ਮਾਰ ਦਿਓ ਅੱਧਾ ਕੁ ਥੈਲਾ। ਹੁਣ ਇਹ ਡੇਢ ਕਿੱਲਾ, ਇਹ 'ਚ ਥੈਲੇ ਕੁ ਦਾ ਗੇੜ ਆਪਾਂ ਨੇ ਪਾਉਣਾ। ਇੱਦਾਂ ਹੀ ਆ ਇਹ ਸਾਰੀ।
ਆ ਦੇਖੋ, ਜਿੱਥੇ ਪਾਣੀ ਨਹੀਂ ਉਹ ਰੁਕਿਆ, ਇਹ ਲਾਈਨ 'ਚ ਰੁਕਿਆ ਨਹੀਂ ਹੋਇਆ, ਇਹ ਵਧੀਆ ਖੜ੍ਹੀ ਹੈ। ਜਿੱਥੇ ਥੋੜ੍ਹਾ ਜਿਹਾ ਨੀਵਾਂ ਪਾਸਾ ਤੀ, ਉੱਥੇ ਥੋੜ੍ਹਾ ਜਿਹਾ ਜ਼ਿਆਦਾ ਪਾਣੀ ਰੁਕਣ ਕਾਰਨ ਹੋ ਗਿਆ ਇਹ। ਇਹਦੇ ਨਾਲ ਠੀਕ ਹੋ ਜੂ। ਚਲੋ, ਨੁਕਸਾਨ ਤਾਂ ਉਸ ਵਾਹਿਗੁਰੂ ਦੇ ਹੱਥ ਹੈ, ਪਰ ਉਹਨੂੰ ਸਾਂਭਣਾ ਕਰਨਾ ਤਾਂ ਆਪਣਾ ਫਰਜ਼ ਹੈ ਵੀ ਆਪਾਂ ਉਹਨੂੰ ਜੇ ਥੋੜ੍ਹਾ ਮੋਟਾ ਕਿਸੇ ਲੋਟ ਠੀਕ ਆ ਜਾਵੇ ਤਾਂ ਆਪਾਂ ਉਹਨੂੰ ਕਰ ਸਕੀਏ। ਇੱਥੇ ਕਈ ਤੱਤਾਂ ਦੀ ਆਪਾਂ ਨੇ ਪਹਿਲਾਂ ਇੱਕ ਸਪਰੇਅ ਵੀ ਕਰਤੀ ਹੈ, ਉਹ 'ਚ ਆਪਾਂ ਨੇ ਡਾਈ ਵੀ ਰਲਾਇਆ ਹੋਇਆ ਤੀ, ਬਾਕੀ ਸਲਫਰ, ਮੈਗਨੀਜ਼, ਕਈ ਚੀਜ਼ਾਂ ਦੀ ਉਹ ਬੂਸਟਰ ਵਗੈਰਾ ਦੀ ਉਹ ਸਪਰੇਅ ਕਰਤੀ। ਉਹਦੇ ਕਰਕੇ ਹੀ ਇਹ ਤੇ ਜਿਹੜਾ ਪਹਿਲਾਂ ਯੂਰੀਆ ਖੜ੍ਹੇ ਉਹ 'ਚ ਯੂਰੀਆ ਪਾਤਾ ਤੀ, ਉਹ ਉਹਨਾਂ ਚੀਜ਼ਾਂ ਕਰਕੇ ਹੀ ਇਹ ਥੋੜ੍ਹੀ ਜਿਹੀ ਬਚ ਗਈ, ਨਹੀਂ ਤਾਂ ਇਹ ਹੁਣ ਨੂੰ ਸੁੱਕ ਜਾਂਦੀ। ਆਹ ਤਲੀ ਜਿਹੀ ਤਾਂ ਬਹੁਤੀ ਉਹ ਦੇਖੋ, ਆਹ ਦੇਖੋ ਕਿਵੇਂ ਕਿੰਨੇ ਮਰੇ ਗਈ। ਚਲੋ, ਜਿਹੜੇ ਡੱਕੇ ਰਹਿ ਗਏ ਉਹੀ ਠੀਕ ਮਾੜੇ ਮੋਟੇ ਸੰਭਲ ਜਾਣ। ਚੱਲ ਕੁਛ ਨਾ ਕੁਛ ਘਾਲ 'ਚ ਘਾਲ ਰਲਦੀ ਹੋ ਜਾਂਦੀ ਆ। ਦੇਖਿਆ, ਇੱਥੇ ਵੀ ਆਹ ਜ਼ਿਆਦੇ ਪਾਣੀ ਖੜ੍ਹਦਾ ਤੀ, ਇਹ ਵੀ ਉਹ ਉੱਕਣੇ ਹੋਈ ਹੋਈ ਹੈ। ਆਹ ਸਾਹਮਣੇ ਠੀਕ ਹੈ, ਇੱਧਰ ਠੀਕ ਆ, ਆਹ ਜ਼ਿਆਦੇ ਢਲੀ ਜੀ ਉਹ ਡਾਊਨ ਪਈ ਹੋਈ ਆ, ਨਾਲ ਸੁੱਕ ਵੀ ਗਈ ਕਾਫੀ। ਜਾਣੀ ਹੁਣ ਜਿਹੜਾ ਫੈੜ ਜਾਤੀ ਉਹ ਤਾਂ ਖਤਮ ਹੋ ਗਿਆ। ਥੋੜ੍ਹੇ ਜਿਹੇ ਦੋ ਦੋ ਡੱਕੇ, ਤਿੰਨ ਤਿੰਨ ਡੱਕੇ ਨੇ ਇੱਕ ਇੱਕ ਦੇ ਉਹਦੇ ਦਾਣੇ ਦੇ, ਉਹੀ ਨੇ ਬਸ। ਉਹ ਸਾਹਮਣੇ ਦਲੀਪ ਪਾਉਂਦਾ ਹੁੰਦਾ। ਆ ਜਿਹੜੀ ਚਿੜ ਚਿੜ ਜਿਹੀ ਦੀ ਆਵਾਜ਼ ਆਉਂਦੀ ਆ, ਇਹ ਲਾਈਨ ਆ ਉੱਪਰ ਜੀ ਲੰਘਦੀ ਆ ਵੱਡੀ ਟਾਵਰ ਵਾਲੀ, ਉਹਦੀ ਆਵਾਜ਼ ਆ ਰਹੀ ਆ ਇਹ ਵਿੱਚ ਚਿੜ ਚਿੜ ਜਿਹੀ ਦੀ।
ਤਕਰੀਬਨ ਸਾਰੇ 'ਚ ਆ ਜਾਵੇ ਜਿਹੜਾ ਸਿੱਟਾ ਹੈਂ। ਇੱਧਰ ਥੋੜ੍ਹਾ ਜਿਹਾ ਜਿਹੜੇ ਆਹ ਵਧੀਆ ਖੜੀ ਆ, ਉੱਥੇ ਥੋੜ੍ਹਾ ਜਿਹਾ ਹਲਕਾ ਮਾਰਦੀ। ਉਹ ਪਰਲੇ ਪਾਸੇ ਕਿਵੇਂ ਆ?
वो थोड़ा जगह ऐसे ही ऐसे ही है।
ਉਹ ਸਿਰੇ ਤੇ ਹੈਂ, ਜਿੱਥੇ ਕਿ ਉਹ ਵੱਟ ਤੋਂ ਉਰਲੇ ਪਾਸੇ ਨੂੰ ਮਰੀ ਤਾਂ ਨਹੀਂ ਪੂਰੀ?
नहीं।
ਠੀਕ। ਦੋਸਤੋ, ਪਿਛਲੀ ਵੀਡੀਓ 'ਚ ਮੈਂ ਦਿਖਾਇਆ ਤੀ, ਇਹ ਮੰਨ ਲਓ ਵੀ ਇਹ ਕਾਫੀ ਡਾਊਨ ਪਈ ਹੋਈ ਤੀ। ਉਹ ਤੋਂ ਬਾਅਦ ਆਪਾਂ ਨੇ ਇੱਕ ਵੀਡੀਓ 'ਚ ਦਿਖਾਇਆ ਤੀ ਜਦੋਂ ਪਾਣੀ ਲੱਗਿਆ ਹੋਇਆ ਸੀ ਅਤੇ ਮੀਂਹ ਪੈ ਗਿਆ ਤੀ, ਉਹ ਦਿਖਾਈ ਹੋਈ ਤੀ ਵੀ ਕਾਫੀ ਪੀਲੀ ਪੀਲੀ ਹੋ ਗਈ ਤੀ ਕਣਕ ਇਹ। ਉਹ ਤੋਂ ਬਾਅਦ ਆਪਾਂ ਨੇ ਇੱਕ ਯੂਰੀਆ ਵਰਤਿਆ, ਜਾਣੀ ਯੂਰੀਆ ਨਾਲ ਥੋੜ੍ਹੀ ਜਿਹੀ ਇਹ ਰੁਕ ਜੇ ਗਈ, ਜਾਣੀ ਮੰਨ ਲਓ ਵੀ ਸੁੱਕਣ ਤੋਂ ਉਹ ਹੋ ਗਈ। ਉਹ ਫੇਰ ਇੱਕ ਵੀਡੀਓ 'ਚ ਆਪਾਂ ਨੇ ਉੱਦਣ ਸਪਰੇਅ ਕਰਦੇ ਅਤੇ ਸਪਰੇਅ ਤਾਂ ਨਹੀਂ ਦਿਖਾਈ ਮੈਂ ਉਹ ਕਰਦੇ, ਜਾਣੀ ਇਹ 'ਤੇ ਤਾਕਤ ਵਾਲੀ ਸਪਰੇਅ ਤਾਂ ਹੋ ਗਈ। ਉਹ ਜਾਣੀ ਉਹਦੇ ਨਾਲ ਅਤੇ ਉਹ ਪਿਛਲੇ ਰਿਓ ਨਾਲ ਥੋੜ੍ਹਾ ਜਿਹਾ ਫਰਕ ਤਾਂ ਪੈ ਗਿਆ। ਇਹ ਇਹ ਜਿਹੜਾ ਖਤਮ ਹੋ ਜਾਣੀ ਤੀ ਇਹ, ਨਹੀਂ ਜੇ ਨਹੀਂ ਆਪਾਂ ਇਹ ਕਰਦੇ, ਇਹਦੇ ਕਰਕੇ ਬਚਾਅ ਜਿਹਾ ਹੋ ਗਿਆ। ਪਰ ਹੁਣ ਆਹ ਥੋੜ੍ਹੀ ਜਿਹੀ ਡੋਜ਼ ਯੂਰੀਏ ਦੀ ਫੇਰ ਹੋਰ ਪਾ ਰਹੇ ਹਾਂ। ਇਹ ਵੀ ਮੰਨ ਲਓ ਵੀ ਇਹਨੂੰ ਥੋੜ੍ਹੀ ਜਿਹੀ ਪਹਿਲਾਂ ਜਿਹੜੇ ਹੁਣ ਖੁਰਾਕਾਂ ਦਿੱਤੀਆਂ ਹੋਈਆਂ ਤੀ, ਉਹਨਾਂ ਨੇ ਜਿੰਨਾ ਕੁ ਆਪਣਾ ਕੰਮ ਕਰਨਾ ਤੀ ਉਹ ਕਰ ਚੁੱਕੀ ਹੈ, ਪਰ ਹੁਣ ਡਾਊਨ ਹੋ ਗਈ ਤੀ, ਫੇਰ ਦੁਬਾਰਾ ਹੋਣ ਕਰਕੇ ਡਾਊਨ ਕਰਕੇ ਇਹਨੂੰ ਫੇਰ ਤਾਕਤ ਦੀ ਜ਼ਰੂਰਤ ਤੀ। ਇਹ ਪਾਈ ਆ, ਹੁਣ ਆਪਾਂ ਨੇ ਯੂਰੀਆ ਪਾ ਰਹੇ ਹਾਂ।
ਇਹ ਉਹੀ ਆਪਣਾ ਇੱਧਰ ਅੰਬ ਵਾਲੀ ਉਹ ਮੋਟਰ ਹੈ, ਅੰਬ ਤੇ ਜਾਮਣ ਵਾਲੀ ਮੋਟਰ ਬੋਲਦੇ ਹੁੰਦੇ ਆ, ਉਹੀ ਮੋਟਰ ਹੈ। ਉਹਦੇ 'ਤੇ ਆਹ ਖੇਤ ਹੈ। ਇਹ ਇਹ ਪਾਣੀ ਦੀ ਮਾਰ ਕਰਕੇ ਹੀ ਉਹ ਹੋ ਗਈ। ਪਾਣੀ ਵੀ ਥੋੜ੍ਹਾ ਜਿਹਾ ਵੱਧ ਲੱਗਿਆ ਹੋਇਆ ਸੀ, ਫਿਰ ਬਾਰਿਸ਼ ਪੈ ਗਈ, ਉਹਦੇ ਕਰਕੇ ਹੀ ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਝੱਲਣੀਆਂ ਪਈਆਂ। ਜੇ ਉਹ ਤਾਂ ਇਹਦੇ ਤਕਰੀਬਨ ਪਹਿਲਾਂ ਫ- ਪੂਰਾ ਹੋ ਗਿਆ ਸੀ, ਪਰ ਹੁਣ ਇਹਦੀ ਥੋੜ੍ਹੀ ਜਿਹੀ ਡਾਊਨ ਹੋਣ ਕਰਕੇ ਥੋੜ੍ਹਾ ਜਿਹਾ ਮੈਂ ਕਿਹਾ ਵੀ ਚਲੋ ਖੁਰਾਕ ਥੋੜ੍ਹੀ ਜਿਹੀ ਦੇ ਦਿਓ ਇਹਨੂੰ ਹੋਰ, ਇਸ ਕਰਕੇ ਆਪਾਂ ਨੇ ਇਹ ਪਾਈ ਹੈ। ਤੁਸੀਂ ਦੇਖੀ ਆ ਪਿਛਲੀ ਵੀਡੀਓ, ਪਰ ਇਹ ਵੀਡੀਓ 'ਚ ਕਾਫੀ ਉਹਦੇ ਨਾਲ ਫਰਕ ਹੈ ਵੀ ਇਹ ਕਣਕ ਪੂਰੀ ਥੋੜ੍ਹੀ ਜਿਹੀ ਹੋ ਗਈ, ਠੀਕ ਹੋ ਗਈ। ਹਾਂ, ਬਾਕੀ ਦੋਸਤੋ ਦੱਸਿਓ ਕੋਈ ਜੇ ਮੰਨ ਲਓ ਵੀ ਇਹ ਤੋਂ ਬਿਨਾਂ ਕੋਈ ਹੋਰ ਚੀਜ਼ ਪਾਉਣ ਦੀ ਲੋੜ ਆ, ਉਹ ਵੀ ਆਪਾਂ ਪਾ ਦਾਂਗੇ। ਹੁਣ ਇਹ ਮੰਨ ਲਓ ਵੀ ਥੋੜ੍ਹੇ ਦਿਨਾਂ ਤੱਕ ਇਹ ਡੰਡੀ ਚੜ੍ਹ ਜੂ। ਡੰਡੀ ਚੜ੍ਹਨ ਤੋਂ ਪਹਿਲਾਂ ਪਹਿਲਾਂ ਤਾਂ ਕਰਕੇ ਹੀ ਪਾਈ ਆ ਇਹ। ਜੇ ਕੋਈ ਹੋਰ ਚੀਜ਼ ਦੀ ਲੋੜ ਆ, ਉਹ ਸਪਰੇਅ ਕਰਨ ਦੀ ਲੋੜ ਆ ਤਾਂ ਉਹ ਹੋਰ ਕਰ ਦਿੰਦੇ ਆ, ਉਹ ਦੱਸਿਓ, ਸੁਝਾਅ ਦਿਓ। ਬਾਕੀ ਦੋਸਤੋ ਜਿਹੜੇ ਸਾਡੀ ਵੀਡੀਓ ਦੇਖਦੇ ਆ, ਅਸੀਂ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਕਰਦੇ ਕਿ ਤੁਸੀਂ ਸਾਡੀ ਇਹ ਵੀਡੀਓ ਤੇ ਸਾਡੇ ਚੈਨਲ ਨਾਲ ਜੁੜੇ ਹੋਏ ਹੋ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ। ਤੁਸੀਂ ਅੱਗੇ ਵੀ ਦੇਖਦੇ ਰਹੋ ਅਤੇ ਆਪਣੇ ਮਿੱਤਰਾਂ ਦੋਸਤਾਂ ਨੂੰ ਵੀ ਸ਼ੇਅਰ ਕਰੋ ਤਾਂ ਕਿ ਉਹ ਵੀ ਦੇਖ ਸਕਣ। ਹੋਰ ਕੋਈ ਗੱਲਬਾਤ ਜੋ ਵੀ ਹੋਊਗੀ ਉਹ ਅੱਗੇ ਆਪਾਂ ਸ਼ੇਅਰ ਕਰਦੇ ਰਹਾਂਗੇ ਦੋਸਤੋ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਅਤੇ ਕਮੈਂਟ ਕਰ ਲਿਓ, ਅੱਗੇ ਸ਼ੇਅਰ ਵੀ ਕਰਿਓ। ਜਿਹੜੇ ਨਵੇਂ ਦੋਸਤ ਜੁੜੇ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਮੈਂਟ ਜ਼ਰੂਰ ਕਰਿਆ ਕਰੋ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਨੂੰ।